ਜੈ ਪੀਰਾਂ ਦੀ ਸੰਗਤ ਜੀ, ਲਾਲਾਂ ਵਾਲਾ ਪੀਰ ਪਵਿੱਤਰ ਦਰਗਾਹ ਰੇਤਗੜ੍ਹ, ਜਿੱਥੇ ਕਿ ਆਏ ਹਫਤੇ ਬਾਬਾ ਪਾਲਾ ਜੀ ਚੌਂਕੀ ਲਗਾਉਂਦੇ ਨੇ ਬੁੱਧਵਾਰ ਵੀਰਵਾਰ। ਤਾਂ ਸੰਗਤ ਜੀ, ਅੱਜ ਤੁਹਾਨੂੰ ਪਤਾ ਵੀ ਐਤਵਾਰ ਹੋ ਚੁੱਕਿਆ ਹੈਗਾ। ਜੋ ਵੀ ਸੰਗਤ ਨੇ ਦੂਰ ਦਰਾਡਿਓਂ ਤੋਂ ਆਉਣਾ ਕਰਨਾਗਾ, ਐਡਰੈਸ ਸਾਰਾ ਪ੍ਰੋਪਰ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਕਿੱਧਰ ਦੀ ਕਿਹੜਾ ਰਸਤਾ ਤੁਹਾਨੂੰ ਸਹੀ ਪਵੇਗਾ, ਘਰੋਂ ਕੀ ਲੈ ਕੇ ਆਉਣਾ, ਕਣ ਕਿਵੇਂ ਲੈ ਕੇ ਆਉਣੇ ਨੇ, ਕਣਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਪ੍ਰੋਪਰ ਸਾਰੀ ਦੇਵਾਂਗੇ। ਟੋਕਨਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਦੇਵਾਂਗੇ, ਕਦੋਂ ਟੋਕਨ ਮਿਲਦੇ ਆ, ਕਿਵੇਂ ਬਾਬਾ ਜੀ ਨੂੰ ਤੁਸੀਂ ਮਿਲ ਸਕਦੇ ਹੋ। ਤੇ 24 ਤਰੀਕ ਤੋਂ ਲੈ ਕੇ 30 ਅਪ੍ਰੈਲ ਤੱਕ ਭੰਡਾਰਾ ਗਾ, ਸਪਤਾਹ ਦੇ ਦਿਨ ਚੱਲਣਗੇ, ਉਹਦੀ ਵੀ ਸਾਰੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਜਿੰਨਾ ਹੋ ਸਕਦਾ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ। ਚੈਨਲ PB19 BLACK D YouTube ਤੇ ਦੇਖੇ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਓ, ਇੰਸਟਾਗ੍ਰਾਮ ਤੇ ਦੇਖੇ ਨੂੰ ਤਾਂ ਵੀ ਕਰ ਲਓ ਦੋਸਤੋ ਫੋਲੋ। ਸਭ ਤੋਂ ਪਹਿਲਾਂ ਨੰਬਰ 1 ਤੇ ਜਿਹੜੇ ਵੀ ਭੈਣ ਭਰਾਵਾਂ ਨੇ ਦੂਰੋਂ ਚੱਲ ਕੇ ਆਉਣਾਗਾ, ਚਾਹੇ ਤੁਸੀਂ ਬੱਸ ਤੇ ਆ ਰਹੇ ਹੋ ਚਾਹੇ ਟ੍ਰੇਨ ਤੇ ਆ ਰਹੇ ਹੋ, ਤੁਸੀਂ ਪਹੁੰਚਣਾਗਾ ਜੀ ਸ਼ਹਿਰ ਪਟਿਆਲਾ। ਪਟਿਆਲਾ ਸ਼ਹਿਰ ਤੋਂ ਸਮਾਣਾ ਜਾਂ ਪਾਤੜਾਂ, ਸਮਾਣਾ ਤੇ ਪਾਤੜਾਂ ਨੂੰ ਆਉਣ ਵਾਲੀਆਂ ਜਿਹੜੀਆਂ ਬੱਸਾਂ ਨੇਗੀਆਂ, ਉਹਨਾਂ ਬੱਸਾਂ ਦੇ ਥਰੂ ਤੁਸੀਂ ਪਹੁੰਚ ਸਕਦੇ ਹੋ ਜੀ ਦਰਗਾਹ ਦੇ ਉੱਪਰ। ਜੇਕਰ ਬੱਸ ਪਾਤੜਾਂ ਨੂੰ ਜਦੋਂ ਜਾਂਦੀ ਆ, ਕੰਡਕਟਰ ਦੇ ਨਾਲ ਤੁਸੀਂ ਗੱਲਬਾਤ ਆਪਣੀ ਕਰ ਸਕਦੇ ਹੋ ਵੀ ਦਰਗਾਹ ਜਾਂ ਬਿਲਕੁਲ ਰੋਡ ਦੇ ਉੱਪਰ ਹੈਗੀ। ਸਮਾਣਾ ਲੰਘਣ ਸਾਰ 4-5 ਕਿਲੋਮੀਟਰ ਅੱਗੇ ਬਿਲਕੁਲ ਰੋਡ ਦੇ ਉੱਪਰ ਦਰਗਾਹ ਹੈਗੀ, ਕਿਸੇ ਪਿੰਡ ਦੇ ਵਿੱਚ ਨਹੀਂ ਜਾਣਾ। ਬਾਕੀ ਤੁਸੀਂ ਡਰੋਨ ਦੇ ਸ਼ਾਟਾਂ ਦੇ ਨਾਲ ਤੁਸੀਂ ਦੇਖ ਰਹੇ ਹੋਗੇ ਦਰਗਾਹ ਦਾ ਸਾਰਾ ਦ੍ਰਿਸ਼ ਵੀ ਰੋਡ ਦੇ ਉੱਪਰ ਦਰਗਾਹ ਹੈਗੀ। ਜਾਂ ਫਿਰ ਤੁਸੀਂ ਸਮਾਣੇ ਉਤਰ ਜਾਓ, ਸਮਾਣੇ ਸ਼ਹਿਰ ਦੇ ਵਿੱਚ ਉਤਰ ਜਾਓ ਤੁਸੀਂ, ਉੱਥੋਂ ਆਟੋ ਈ ਰਿਕਸ਼ਾ ਮਿਲ ਜਾਣਗੇ ਜੋ ਕਿ ਦਰਗਾਹ ਦੇ ਉੱਪਰ ਆਉਂਦੇ ਨੇਗੇ, ਕੰਟੀਨਿਊ ਲੱਗੇ ਪਏ ਨੇਗੇ। ਜਾਂ ਮਵੀ ਕਲਾਂ ਉਤਰ ਜਾਓ, ਮਵੀ ਕਲਾਂ ਤੋਂ ਵੀ ਤੁਹਾਨੂੰ ਆਟੋ ਈ ਰਿਕਸ਼ਾ ਮਿਲ ਜਾਣਗੇ। ਇਹ ਹੈਗਾ ਜੀ ਬੱਸਾਂ ਵਾਲਿਆਂ ਦਾ ਰੂਟ। ਕਿਸੇ ਵੀ ਤੁਸੀਂ ਸਟੇਟ ਚੋਂ ਆਉਣਾ, ਕਿਸੇ ਵੀ ਜ਼ਿਲ੍ਹੇ ਚੋਂ ਆਉਣਾਗਾ ਤੁਸੀਂ, ਤਾਂ ਤੁਹਾਨੂੰ ਪਟਿਆਲਾ ਸ਼ਹਿਰ ਹੀ ਨੇੜੇ ਸਭ ਤੋਂ ਪਵੇਗਾ। ਪਟਿਆਲੇ ਹੀ ਤੁਸੀਂ ਉਤਰ ਸਕਦੇ ਹੋਗੇ, ਚਾਹੇ ਟ੍ਰੇਨ ਦੇ ਰਾਹੀਂ ਆ ਰਹੇ ਹੋ ਚਾਹੇ ਬੱਸਾਂ ਦੇ ਰਾਹੀਂ ਆ ਰਹੇ ਹੋ। ਇਹ ਰਸਤਾ ਸੀਗਾ ਬੱਸਾਂ ਵਾਲਿਆਂ ਦੇ ਲਈ। ਜਿਹੜੇ ਭੈਣ ਭਰਾਵਾਂ ਨੇ ਕਿਸੇ ਨੇ ਆਪਣੇ ਵਹੀਕਲਾਂ ਤੇ ਜਾਣਾ ਕਰਨਾ, ਜਿਨ੍ਹਾਂ ਦੇ ਕੋਲ ਆਪਦਾ ਕੋਈ ਸਾਧਨ ਹੈਗਾਗਾ, ਉਹਨਾਂ ਦੇ ਲਈ ਉਹਨਾਂ ਨੂੰ ਕਰੰਟ ਲੋਕੇਸ਼ਨ ਮੈਪ ਦੀ ਲੋਕੇਸ਼ਨ ਚਾਹੀਦੀ ਹੁੰਦੀ ਹੈ। ਲੋਕੇਸ਼ਨ ਦਾ ਜਿਹੜਾ ਲਿੰਕ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਕਰੰਟ ਲੋਕੇਸ਼ਨ ਅਸੀਂ ਦਿੱਤੀ ਵੀ ਹੈਗੀ। ਡਿਸਕ੍ਰਿਪਸ਼ਨ ਦੇ ਵਿੱਚੋਂ ਕਰੰਟ ਲੋਕੇਸ਼ਨ ਮੈਪ ਦੀ ਤੁਸੀਂ ਲਿੰਕ ਨੂੰ ਕਲਿੱਕ ਕਰਕੇ ਲੋਕੇਸ਼ਨ ਲਗਾ ਕੇ ਆਪਦੀ ਮੈਪ ਦੇ ਥਰੂ ਆ ਸਕਦੇ ਹੋਗੇ। ਤੁਹਾਨੂੰ ਸਾਰਾ ਰੂਟ ਸਾਰਾ ਤੁਹਾਨੂੰ ਪਤਾ ਤੈਅ ਲੱਗ ਜੂਗਾ ਵੀ ਕਿੰਨੇ ਕਿਲੋਮੀਟਰ ਤੁਹਾਡੇ ਘਰ ਤੋਂ ਲਾਲਾਂ ਵਾਲਾ ਪੀਰ ਪਵਿੱਤਰ ਦਰਗਾਹ ਰੇਤਗੜ੍ਹ ਵੀ ਕਿੰਨੇ ਕਿਲੋਮੀਟਰ ਪੈਂਦੀ ਹੈਗੀ। ਆਉਣਾ ਤੁਸੀਂ ਮੰਗਲਵਾਰ ਨੂੰ ਆ ਜੀ। ਮੰਗਲਵਾਰ ਨੂੰ ਤੁਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣਾਗਾ, ਕਿਤੋਂ ਵੀ ਤੁਸੀਂ ਆ ਰਹੇ ਹੋਗੇ। ਸੋਮਵਾਰ ਨੂੰ ਕਿਸੇ ਨੇ ਵੀ ਨਹੀਂ ਆਉਣਾ ਹੈਗਾ। ਜੋ ਵੀ ਸੰਗਤ ਸੋਮਵਾਰ ਨੂੰ ਕਈ ਵਾਰ ਆ ਜਾਂਦੀ ਹੈ, ਤੁਹਾਨੂੰ ਪਤਾ ਵੀ ਸਾਰੇ ਹੀ ਸੇਵਾਦਾਰ ਆਪੋ ਆਪਣੇ ਕੰਮਾਂ ਕਾਜਾਂ ਤੇ ਬਿਜੀ ਹੁੰਦੇ ਨੇਗੇ। ਸੋਮਵਾਰ ਨੂੰ ਕੋਈ ਵੀ ਨਾ ਆਇਆ ਕਰੋ, ਕਿਉਂਕਿ ਸੋਮਵਾਰ ਫਿਰ ਤੁਹਾਡਾ ਰਹਿਣ ਸਹਿਣ ਦਾ, ਖਾਣ ਪੀਣ ਦਾ ਪ੍ਰਬੰਧ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈਗਾ। ਬਾਬਾ ਜੀ ਵੀ ਨਹੀਂ ਹੁੰਦੇ ਸੋਮਵਾਰ ਨੂੰ, ਤਾਂ ਇਸੇ ਲਈ ਸੰਗਤ ਸਾਰਿਆਂ ਨੇ ਆਉਣਾ ਤੁਸੀਂ ਮੰਗਲਵਾਰ ਨੂੰ। ਮੰਗਲਵਾਰ ਨੂੰ 12 ਵਜੇ ਤੋਂ ਪਹਿਲਾਂ ਪਹਿਲਾਂ ਆਪਦਾ ਤੁਸੀਂ ਪਹੁੰਚ ਜਾਓ, ਟੋਕਨਾ ਜਿਹੜੇ ਆਪਦੇ ਲੈ ਲਵੋ। ਐਸ ਹਫਤੇ ਬੁੱਧਵਾਰ ਨੂੰ ਹੀ ਬਾਬਾ ਜੀ ਇਕੱਲਾ ਬੈਠ ਕੇ ਤੁਹਾਨੂੰ ਮਿਲਣਗੇ। ਵੀਰਵਾਰ ਨੂੰ ਕੋਈ ਟੋਕਨਾਂ ਦੀ ਉਹ ਨਹੀਂ ਹੈਗੀ। ਜੇਕਰ ਤੁਸੀਂ ਵੀਰਵਾਰ ਨੂੰ ਆਉਣਾਗਾ ਤਾਂ ਵੀਰਵਾਰ ਵੀ ਤੁਸੀਂ ਆ ਸਕਦੇ ਹੋ। ਵੀਰਵਾਰ ਓਪਨ ਆ, ਵੀਰਵਾਰ ਨੂੰ ਭੰਡਾਰੇ ਦਾ ਸਪਤਾਹ ਦਾ ਪਹਿਲਾ ਦਿਨ ਹੈਗਾ। 24 ਅਪ੍ਰੈਲ ਤੋਂ ਬਾਬਾ ਜੀ ਦਿਨ ਰਾਤ ਦਰਗਾਹ ਤੇ ਹਾਜ਼ਰ ਨਾਜ਼ਰ ਰਹਿਣਗੇ। ਜਦ ਮਰਜ਼ੀ ਤੁਸੀਂ ਆਪਦਾ ਆ ਕੇ ਮਿਲ ਕੇ ਜਾ ਸਕਦੇ ਹੋ। ਰੋਜ਼ਾਨਾ ਰਾਤ ਨੂੰ ਦੀਵਾਨ ਲੱਗਿਆ ਕਰੇਗਾ, ਰੋਜ਼ਾਨਾ ਰਾਤ ਨੂੰ ਚੌਂਕੀ ਪਾਉਣ ਲੱਗਿਆ ਕਰੇਗੀ। ਜਿੱਦਾਂ ਤੁਸੀਂ ਵੀਡੀਓ 'ਚ ਦੇਖਦੇ ਹੋ, ਆਵਾਜ਼ ਮਾਰ ਕੇ ਜਿੱਦਾਂ ਬਾਬਾ ਜੀ ਉਠਾਉਂਦੇ ਨੇਗੇ। ਹਰ ਰੋਜ਼ ਦੀਵਾਨ ਆ ਜਿਹੜਾ ਰਾਤ ਨੂੰ 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਰਾਤ ਦਾ ਲੱਗਿਆ ਕਰੇਗਾ। ਦੀਵਾਨ ਤੇ ਤੁਸੀਂ ਜ਼ਰੂਰ ਪਹੁੰਚਣਾਗਾ। ਘਰੋਂ ਕਣ ਕਿੱਦਾਂ ਲੈ ਕੇ ਆਉਣੇ ਨੇ ਸੰਗਤ ਜੀ, ਕਣਾਂ ਬਾਰੇ ਆਪਣੀ ਜਾਣਕਾਰੀ ਹੈ ਜਿਹੜੀ ਪ੍ਰੋਪਰ ਲੈ ਲਵੋ। ਘਰੋਂ ਕਣ ਤੁਸੀਂ ਕਣਕ, ਤੇਲ ਤੇ ਕੁਝ ਪੈਸੇ, 1.25 ਕਿਲੋ ਕਣਕ ਲੈ ਲੈਣੀ ਹੈ ਜੀ, ਲੀਟਰ ਜਾਂ ਅੱਧਾ ਲੀਟਰ ਤੇਲ ਦਾ ਲੈ ਲੈਣਾ, 100 ਜਾਂ 50 ਰੁਪਏ ਉਹਦੇ ਵਿੱਚ ਪਾ ਲੈਣੇ ਨੇਗੇ। ਤਿੰਨੇ ਚੀਜ਼ਾਂ ਨੂੰ ਆਪਦੇ ਫੈਮਿਲੀ ਦੇ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਚੜ੍ਹਾ ਲਵੋ। ਨਹੀਂ ਕੋਈ ਮੈਂਬਰ ਔਲਾਦ ਕਰਦਾ, ਉਹਦੇ ਕੱਪੜੇ ਲੀੜੇ ਉੱਪਰ ਦੀ ਜਾਂ ਉਹਦੀ ਫੋਟੋ ਉੱਪਰ ਦੀ। ਜੇ ਕੋਈ ਤੁਹਾਡਾ ਬੱਚਾ ਕੋਈ ਕੈਨੇਡਾ, ਅਮਰੀਕਾ ਜਾਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਗਿਆ ਹੋਇਆ, ਉਹਦੇ ਬਾਰੇ ਪੁੱਛਣਾ ਕਰਨਾ, ਉਹਦੇ ਵੀ ਕੱਪੜੇ ਲੀੜੇ ਜਾਂ ਉਹਦੀ ਫੋਟੋ ਉੱਪਰ ਦੀ ਚੜ੍ਹਾ ਕੇ ਤੁਸੀਂ ਲੈ ਕੇ ਆ ਸਕਦੇ ਹੋਗੇ। ਮੰਗਲਵਾਰ ਨੂੰ ਆਉਣ ਤੋਂ ਪਹਿਲਾਂ ਸੋਮਵਾਰ ਨੂੰ ਕਣ ਆਪਦੇ ਰੈਡੀ ਕਰਕੇ ਰੱਖਣੇ ਹੈਗੇ। ਰਾਤ ਨੂੰ ਸੌਣ ਲੱਗੇ ਆਪਣੇ ਸਿਰਹਾਣੇ ਦੇ ਨੀਚੇ ਰੱਖਣੇ ਹੈਗੇ। ਮੰਗਲਵਾਰ ਨੂੰ ਆਉਂਦੇ ਹੋਏ ਤੁਸੀਂ ਨਾਲ ਲੈ ਕੇ ਆਉਣੇ ਆ, ਚਾਹੇ ਮੰਗਲਵਾਰ ਆਵੋ, ਚਾਹੇ ਬੁੱਧਵਾਰ ਆਵੋ, ਚਾਹੇ ਵੀਰਵਾਰ ਆਵੋ, ਚਾਹੇ ਸ਼ੁੱਕਰਵਾਰ ਆਵੋ, ਚਾਹੇ ਸ਼ਨੀਵਾਰ ਆਵੋ। 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਬਾਬਾ ਜੀ ਤੁਹਾਨੂੰ ਦਰਗਾਹ ਦੇ ਉੱਪਰ 24 ਘੰਟੇ ਹਾਜ਼ਰ ਨਾਜ਼ਰ ਮਿਲਣਗੇ। ਰਾਤ ਦਾ ਡੇਲੀ ਦੀਵਾਨ ਲੱਗਿਆ ਕਰੇਗਾ, ਆਏ ਰਾਤ ਦੀਵਾਨ ਸਜਿਆ ਕਰੇਗਾ। ਰਾਤ ਨੂੰ ਦੀਵਾਨ ਦੇ ਵਿੱਚ ਪੌਣ ਲੱਗਿਆ ਕਰੂਗੀ, ਕਣ ਕੱਢੇ ਜਾਇਆ ਕਰਨਗੇ, ਤਾਂ ਤੁਸੀਂ ਆ ਸਕਦੇ ਹੋ। ਇਹ ਤੁਹਾਨੂੰ ਸਾਰੀ ਪ੍ਰੋਪਰ ਜਾਣਕਾਰੀ ਆਪਣੇ ਚੈਨਲ ਦੇ ਥਰੂ ਤੁਹਾਨੂੰ ਮਿਲ ਚੁੱਕੀ ਹੈਗੀ। ਬਾਰ-ਬਾਰ ਫੋਨ ਕਾਲ ਨਾ ਕਰਿਆ ਕਰੋ ਵੀ ਬਾਬਾ ਜੀ ਨੂੰ ਮਿਲਣਾ ਅਸੀਂ, ਬਾਬਾ ਜੀ ਨੂੰ ਕਿਵੇਂ ਮਿਲ ਸਕਦੇ ਹੈਗੇ। ਤਾਂ ਸਿਰਫ ਤੁਹਾਨੂੰ ਦੱਸਤਾ ਵੀ ਮੰਗਲਵਾਰ ਨੂੰ ਟੋਕਨਾਂ ਦੇ ਥਰੂ ਤੁਸੀਂ ਮਿਲ ਸਕਦੇ ਹੋ, ਮੰਗਲਵਾਰ ਤੇ ਬੁੱਧਵਾਰ। ਵੀਰਵਾਰ ਨੂੰ ਤੁਹਾਡਾ ਕੋਈ ਟੋਕਨ ਨਹੀਂ ਹੋਵੇਗਾ। ਵੀਰਵਾਰ ਦਾ 24 ਅਪ੍ਰੈਲ ਆ ਜੀ। 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਤੁਹਾਨੂੰ ਦੱਸਤਾ ਵੀ ਸਪਤਾਹ ਦੇ ਦਿਨ ਨੇਗੇ, ਭੰਡਾਰਾ ਚੱਲੂਗਾ। ਭੰਡਾਰੇ ਦੇ ਵਿੱਚ ਘੱਟੋ ਘੱਟ 70 ਤਰ੍ਹਾਂ ਦੇ ਪਕਵਾਨ ਬਣਾਏ ਜਾਣਗੇ, ਜੋ ਕਿ ਸਾਰੇ ਹੀ ਦੇਸੀ ਘਿਓ ਦੇ ਵਿੱਚ ਹੋਣਗੇ ਤੇ ਜਿਹੜੇ ਕਿ ਸਾਰੀ ਸੰਗਤ ਦੇ ਲਈ ਉਹ ਤਿਆਰ ਕੀਤੇ ਜਾਣਗੇ। ਲੰਗਰਾਂ ਦੇ ਵਿੱਚ ਜੋ ਸੇਵਾ ਤਿਲ ਫੁੱਲ ਪਾਉਣਾ ਕਰਨਾਗਾ, ਤੁਸੀਂ ਆ ਕੇ ਲੰਗਰਾਂ ਦੇ ਵਿੱਚ ਚਾਹੇ ਕੋਈ ਰਾਸ਼ਨ ਦੇ ਕੇ ਜਾਣਾ, ਚਾਹੇ ਤੁਸੀਂ ਕੋਈ ਪੈਸਾ ਦੇ ਕੇ ਜਾਣਾ, ਤਾਂ ਉਹ ਆ ਕੇ ਸਿੱਧਾ ਡਾਇਰੈਕਟ ਬਾਬਾ ਜੀ ਦੇ ਕੋਲ ਤੁਸੀਂ ਆ ਸਕਦੇ ਹੋ ਜੀ। ਬਾਕੀ ਕਣਾਂ ਦਾ ਵੇਰਵਾ ਵੀ ਤੁਹਾਨੂੰ ਦੇਤਾ, ਬੱਸ ਦਾ ਐਡਰੈਸ ਵੀ ਤੁਹਾਨੂੰ ਦੇਤਾ ਵੀ ਕਿੱਦਾਂ ਤੁਸੀਂ ਆ ਸਕਦੇ ਹੋਗੇ। ਤੇ 24 ਅਪ੍ਰੈਲ ਤੋਂ 30 ਅਪ੍ਰੈਲ ਤੱਕ ਸਪਤਾਹ ਦੇ ਦਿਨ ਨੇਗੇ। ਵੀਡੀਓ ਆ ਜਿਹੜੀ ਅਪਲੋਡ ਆਪਣੀਆਂ ਰੋਜ਼ਾਨਾ ਆਈ ਜਾਇਆ ਕਰਨਗੀਆਂ। ਭੰਡਾਰੇ ਦੀ ਵੀਡੀਓ ਸਾਰੇ live ਆ ਆਪਣੇ ਚੈਨਲ ਤੇ ਚੱਲੂਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। YouTube channel ਤੇ ਡੇਲੀ 24 ਘੰਟੇ live ਆਪਣੇ ਤੁਸੀਂ ਭੰਡਾਰੇ ਦਾ ਦੇਖੋਗੇ ਜੀ। ਤੇ ਵੀਡੀਓ ਨੂੰ ਹੁਣ ਦੱਬ ਕੇ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਦੇਵੋ ਇਜਾਜ਼ਤ ਸੰਗਤ ਜੀ, ਜੈ ਪੀਰਾਂ ਦੀ।